ਅ, ਬਹੁਤ ਹੀ ਬਾਕਮਾਲ ਦਾ ਟੂਰਨਾਮੈਂਟ ਹੁੰਦਾ ਜੀ, G S Bains Liberal All India Hockey Tournament, ਜਿਹੜਾ ਕਿ ਸੰਤਾਲੀਵਾਂ ਹੈ ਔਰ ਜਿਹਦੇ ਵਿੱਚ ਪੂਰੇ ਦੇਸ਼ ਤੋਂ ਬਹੁਤ ਨਾਮਵਰ ਟੀਮਾਂ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰਦੀਆਂ ਨੇ। ਪਿਛਲੇ ਸੰਤਾਲੀ ਸਾਲਾਂ ਤੋਂ ਇਹ ਟੂਰਨਾਮੈਂਟ ਜਿਹੜਾ ਇੱਕ ਵਿਲੱਖਣ ਟੂਰਨਾਮੈਂਟ ਪੂਰੇ ਦੇਸ਼ ਦੇ ਵਿੱਚ ਇਕੱਲਾ ਨਾਭੇ ਦੀ ਧਰਤੀ ਤੇ ਹੁੰਦਾ ਜੀ। ਔਰ ਜੀਐਸ ਬੈਂਸ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ, ਸਾਰੀ ਟੀਮ ਜਿਹੜੀ ਹੈ ਉਹ ਕੰਮ ਕਰਦੀ ਹੈ ਔਰ ਇਹਦੇ ਵਿੱਚ ਖਿਡਾਰੀ ਜਿਹੜੇ ਨੇ, ਨਾਮਵਰ ਖਿਡਾਰੀ ਜਿਹੜੇ ਪਾਰਟਿਸਿਪੇਟ ਕਰਦੇ ਆ ਔਰ ਜਿਹੜੀ ਜਿਹੜੀ ਮੋਨੀਟਰਿੰਗ ਕਰਨ ਵਾਸਤੇ ਟੀਮ ਅੰਪਾਇਰ ਹੋ ਗਏ, ਜਿਹੜੀ ਬਾਕੀ ਸਾਰਾ ਮੈਚ ਦਾ ਨਿਰੀਖਣ ਕਰਦੇ ਆ, ਉਹ ਸਾਰੀ ਜਿਹੜੀ ਹੈ ਟੀਮ ਜਿਹੜੀ ਓਲੰਪਿਕ ਦਾ ਜਿਹੜਾ ਪੈਨਲ ਬਣਿਆ ਉਹਦੇ ਵਿੱਚੋਂ ਚੁਣ ਕੇ ਆਉਂਦੀ ਹੈ। ਸੋ ਬਹੁਤ ਹੀ ਟਫ ਮੁਕਾਬਲੇ ਹੁੰਦੇ ਆ, ਬੱਚੇ ਬਹੁਤ ਅੱਛਾ ਪ੍ਰਦਰਸ਼ਨ ਕਰਦੇ ਆ, ਬਹੁਤ ਅੱਛਾ ਭਵਿੱਖ ਹੈ। ਮੈਂ ਅ, ਮੁਬਾਰਕਬਾਦ ਦੇਣਾ ਸਾਰੀ ਸਮੁੱਚੀ ਕਮੇਟੀ ਨੂੰ ਕਿ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਹਰੇਕ ਸਾਲ ਕਰਦੇ ਨੇ। ਔਰ ਪਿਛਲੇ ਸਾਲ ਮੈਂ ਅਨਾਉਂਸ ਕੀਤਾ ਸੀ ਜਿਹੜਾ ਕਿ ਪਹਿਲਾ ਇਨਾਮ ਇੱਕ ਲੱਖ ਰੁਪਏ ਦਾ, ਉਹ ਇਸ ਵਾਰ ਦਾਸ ਵੱਲੋਂ ਜਿਹੜਾ ਜੀ ਜਿਹੜੀ ਟੀਮ ਜੇਤੂ ਹੋਊਗੀ ਉਹਨੂੰ ਦਿੱਤਾ ਜਾਣਾ ਜੀ। ਸੋ ਜਿੱਦਣ ਇਹ ਫਾਈਨਲ ਮੁਕਾਬਲਾ ਹੋਊਗਾ ਬਾਈ ਤਰੀਕ ਨੂੰ, ਉਹ ਇੱਕ ਲੱਖ ਰੁਪਏ ਦਾ ਚੈੱਕ ਮੈਂ ਆਪਣੀ ਤਨਖਾਹ ਦੇ ਵਿੱਚੋਂ ਵਿੱਚ ਜਿਹੜੀ ਜੇਤੂ ਟੀਮ ਆ ਉਹਨੂੰ ਦੇਵਾਂਗਾ।
ਸੰਤਾਲੀਵਾਂ Liberals All India Hockey Tournament ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਅੱਜ ਬੜੀ ਧੂਮ-ਧਾਮ ਨਾਲ ਨਾਭਾ ਦੇ ਹਰਮਨ ਪਿਆਰੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਅ, ਸਰਪ੍ਰਸਤੀ ਵਿੱਚ ਅੱਜ ਇਨੋਗਰੇਟ ਹੋਇਆ ਹੈ। ਬੜੀ ਧੂਮ-ਧਾਮ ਨਾਲ ਇੱਥੇ ਮੈਚ ਸ਼ੁਰੂ, ਪਹਿਲਾ ਮੈਚ ਖੇਡਿਆ ਜਾ ਰਿਹਾ ਹੈ। ਚੌਦਾਂ ਟੀਮਾਂ ਇਸ ਵਾਰ ਇਸ ਟੂਰਨਾਮੈਂਟ ਦੇ ਵਿੱਚ ਇੰਡੀਆ ਦੇ ਵੱਖ-ਵੱਖ ਕੋਨਿਆਂ ਚੋਂ ਆਈਆਂ ਨੇ। ਇਹਦੇ ਵਿੱਚ ਆਰਮੀ ਦੀਆਂ ਟੌਪ ਟੀਮਾਂ, ਰੇਲਵੇ ਦੀਆਂ ਟੌਪ ਟੀਮਾਂ, ਜਿਹੜੇ ਅ, ਬਾਕੀ ਡਿਪਾਰਟਮੈਂਟਲ ਟੀਮਸ ਨੇ ਤੇ ਇਲਾਕੇ ਦੀਆਂ ਪੁਲਿਸ ਦੀਆਂ ਟੀਮਾਂ, ਪੰਜਾਬ ਪੁਲਿਸ ਦੀ ਟੀਮ ਹੈ, ਆਈਟੀਬੀਪੀ ਹੈ। ਬੜਾ ਸਖਤ ਇੱਥੇ ਮੁਕਾਬਲੇ ਖੇਡੇ ਜਾਣਗੇ ਤੇ ਸੱਤ ਦਿਨਾਂ ਬਾਅਦ ਇਹਦਾ ਫਾਈਨਲ ਬਾਈ ਤਰੀਕ ਨੂੰ ਸੰਡੇ ਨੂੰ ਇੱਥੇ ਖੇਲਿਆ ਜਾਏਗਾ। ਐਮਐਲਏ ਸਾਹਿਬ ਨੇ ਹਰ ਤਰੀਕੇ ਨਾਲ ਸਾਡੀ ਸਪੋਰਟ ਕੀਤੀ ਵੀ ਹੈ।